ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਵੀਰ ਭੈਣਾਂ ਨੂੰ। ਅੱਜ ਦੀ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਜੀ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਵਧੀਆ ਠੀਕ ਠਾਕ ਹੋਵੋਗੇ। ਪਰਮਾਤਮਾ ਸਭ ਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ, ਚੜ੍ਹਦੀਆਂ ਕਲਾਂ ਵਿੱਚ ਰੱਖੇ। ਤੇ ਅੱਜ ਦਾ ਵਲੌਗ ਜੀ ਆਪਾਂ ਕਰਨ ਲੱਗੇ ਹਾਂ ਸ਼ੁਰੂ। ਤੇ ਸਭ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜੀ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਚੰਗੀ ਲੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਨਾਲ ਹੀ ਜੀ ਬੈਲ ਵਾਲਾ ਬਟਨ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਤੇ ਬੱਚੇ ਜੀ ਉੱਧਰ ਖੇਡ ਰਹੇ ਆ ਤੇ ਅਸੀਂ ਤੋੜ ਰਹੇ ਹਾਂ ਜੀ ਮਿਰਚਾਂ। ਤੇ ਅੱਜ ਹੀ ਆਪਾਂ ਸਵੇਰੇ ਹੀ ਖੇਤ ਆ ਗਏ ਹਾਂ ਸਾਢੇ ਛੇ ਵਜੇ ਹੀ, ਤੇ ਬੱਚੇ ਵੀ ਘਰ ਸੀ। ਤੇ ਅਸੀਂ ਜੀ ਸਵੇਰੇ ਸਵੇਰੇ ਕੰਮ ਘਰ ਦਾ ਕਰਕੇ ਇਹ ਠੰਡੇ ਠੰਡੇ ਵੇਲੇ ਤੋੜ ਲਈਏ, ਕਿਉਂਕਿ ਹੁਣ ਨਾ ਗਰਮੀ ਬਹੁਤ ਜ਼ਿਆਦਾ ਹੋ ਜਾਂਦੀ ਏ, ਦੁਪਹਿਰ ਨੂੰ ਤਾਂ ਲੱਗਿਆ ਹੀ ਨਹੀਂ ਜਾਂਦਾ। ਤੇ ਆਪਣੀਆਂ ਜੀ ਅੱਧੀਆਂ ਮਿਰਚਾਂ ਰਹਿ ਗਈਆਂ ਸੀ ਤੇ ਇਸ ਕਰਕੇ ਆਪਾਂ ਉਹ ਤੋੜਨ ਲੱਗੇ ਹੋਏ ਹਾਂ। ਚਲੋ ਜੀ, ਹੁਣ ਆਪਣੀ ਆ ਗਈ ਚਾਹ, ਪੀਂਦੇ ਹਾਂ ਚਾਹ।
ਕੜਕਦਾਰ ਚਾਹ। ਦੋ ਹੋੜੀਆਂ ਸੀ ਤੂੰ ਮੈਨੂੰ ਰਹਿ ਗਏ ਮੇਰੇ ਗੁੱਲੀਆਂ ਹੀ।
ਹੋਰ ਬਸ ਆਪਾਂ ਹੁਣੇ ਤੋੜ ਲੈਣੀ ਆ।
ਚਾਹ ਪੀਓ।
ਤੇ ਇੱਕ ਜੀ ਪਤਾ ਨਹੀਂ ਇਹ ਕੀ ਚੱਕਰ ਆ ਕਿ ਆਪਾਂ ਜਦੋਂ ਵੀ ਥਕਾਵਟ ਹੋ ਜਾਂਦੀ ਕੰਮ ਕਰਦਿਆਂ ਤੇ ਚਾਹ ਪੀ ਲੈਂਦੇ ਹਾਂ ਤਾਂ ਥੋੜ੍ਹਾ ਜਿਹਾ ਸਰੀਰ ਨੂੰ ਰੈਸਟ ਜੀ ਵਧੀਆ ਮਿਲ ਜਾਂਦੀ ਏ ਤੇ ਐਂ ਥਕਾਵਟ ਜੀ ਲਹਿ ਜਾਂਦੀ ਏ ਚਾਹ ਨਾਲ। ਤੇ ਉਸ ਤੋਂ ਬਾਅਦ ਜੀ ਆਪਾਂ ਫੇਰ ਕੰਮ ਤਰੋ ਤਾਜ਼ਾ ਹੋ ਕੇ ਲੱਗ ਪੈਂਦੇ ਹਾਂ। ਤੇ ਇਹ ਜੀ ਚਾਹ ਵਾਲਾ ਵੀ ਐਂ ਹੀ ਲੱਗਦਾ ਵੀ ਜਿਵੇਂ ਕੋਈ ਨਾ ਨਸ਼ਾ ਹੀ ਲੱਗਿਆ ਹੁੰਦਾ ਬੰਦੇ ਨੂੰ। ਤੇ ਚਾਹੇ ਦੇਖ ਲਓ ਗਰਮੀ ਜਿੰਨੀ ਮਰਜ਼ੀ ਹੋਵੇ, ਪਰ ਇਹ ਚੀਜ਼ ਨਹੀਂ ਛੁੱਟਦੀ ਆਪਣੇ ਤੋਂ, ਚਾਹ ਜ਼ਰੂਰ ਪੀਂਦੇ ਹਾਂ। ਤੇ ਜੇ ਕੰਮ ਕਰਦੇ ਹੋਈਏ ਤਾਂ ਫਿਰ ਜ਼ਿਆਦਾ ਹੀ ਵੀ ਦਿਲ ਕਰਦਾ ਚਾਹ ਨੂੰ। ਤੇ ਸਾਡੇ ਘਰ 'ਚ ਤਾਂ ਜੀ ਚਾਹ ਬਹੁਤ ਜ਼ਿਆਦਾ ਬਣਦੀ ਏ। ਡੈਡੀ ਘਰੇ ਹੋਣ ਤਾਂ ਫਿਰ ਤਾਂ ਉਹ ਤਾਂ ਬਸ ਦੋ ਘੰਟੇ ਮਸਾਂ ਹੀ ਕੱਢਦੇ ਆ ਚਾਹ ਤੋਂ ਬਿਨਾਂ, ਦੋ ਘੰਟਿਆਂ ਬਾਅਦ ਚਾਹ ਮੰਗ ਲੈਂਦੇ ਆ। ਤੇ ਚਲੋ ਆਪਾਂ ਚਾਹ ਹੁਣ ਪੀ ਕੇ ਤੇ ਫਿਰ ਤੋਂ ਤੋੜਨੀਆਂ ਸ਼ੁਰੂ ਕਰਦੇ ਹਾਂ। ਤੇ ਮੰਮੀ ਵੀ ਸਾਡੇ ਪਿੱਛੇ ਆ ਗਏ, ਕਹਿੰਦੇ ਮੇਰਾ ਵੀ ਦਿਲ ਕਰਦਾ ਏ ਤੋੜਨ ਨੂੰ ਮਿਰਚਾਂ ਆ ਕੇ। ਤੇ ਅਸੀਂ ਰੋਕਿਆ ਸੀ ਕਿ ਤੁਸੀਂ ਨਾ ਫਿਰ ਨਾ ਬਿਮਾਰ ਹੋ ਜਾਓ, ਮਸਾਂ ਤਾਂ ਠੀਕ ਹੋਣ ਲੱਗੇ ਹੋ। ਤੇ ਬਾਕੀ ਉਹ ਫਿਰ ਉਹ ਵੀ ਆ ਕੇ ਨਾਲ ਬੈਠ ਗਿਆ। ਬਾਲਟੀ ਕੁ ਇੱਕ ਥੋੜ੍ਹੀਆਂ ਜਿਹੀਆਂ ਤੋੜੀਆਂ ਸੀਗੀਆਂ ਤੇ ਹੁਣ ਭੇਜਦੇ ਹਾਂ ਜੀ ਉਹਨਾਂ ਨੂੰ ਬੱਚਿਆਂ ਦੇ ਕੋਲ, ਬੱਚੇ ਇਕੱਲੇ ਆ ਘਰੇ।
ਤੇ ਚਲੋ ਜੀ, ਆਪਣੀ ਵੀਡੀਓ ਦੇ ਨਾਲ ਜ਼ਰੂਰ ਬਣੇ ਰਹੋ। ਆਪਾਂ ਘਰ ਦੇ ਕੰਮਾਂ ਦੀ ਵੀ ਬਣਾਵਾਂਗੇ। ਤੇ ਚਾਹ ਜੀ ਆਪਾਂ ਪੀ ਲਈ ਆ ਤੇ ਸ਼ੁਰੂ ਕਰਦੇ ਹਾਂ ਫਿਰ ਤੋਂ। ਆਪਾਂ ਜੀ ਆ ਗਏ ਹੁਣ ਘਰ ਤੇ ਘਰ ਆ ਕੇ ਧਰੇ ਆ ਕੜੀ ਚੌਲ। ਟਾਈਮ ਹੋ ਗਿਆ ਜੀ ਦੁਪਹਿਰ ਦਾ ਗਿਆਰਾਂ ਵਜੇ ਦਾ ਤੇ ਆਪਾਂ ਗਿਆਰਾਂ ਵਜੇ ਘਰ ਆ ਗਏ ਸੀ। ਤੇ ਉਸ ਤੋਂ ਬਾਅਦ ਜੀ ਆਪਾਂ ਕੜੀ ਚੌਲ ਬਣਾਉਣੇ ਸ਼ੁਰੂ ਕਰਤੇ। ਅੱਜ ਆਪਾਂ ਦੁਪਹਿਰ ਦਾ ਖਾਣਾ ਕੜੀ ਚਾਵਲ ਖਾਵਾਂਗੇ ਤੇ ਆਪਾਂ ਤੁਹਾਨੂੰ ਦਿਖਾਉਂਦੇ ਆ, ਆਪਣੇ ਚੌਲ ਬਣ ਰਹੇ ਆ। ਚੌਲ ਆਪਾਂ ਸਿੰਪਲ ਹੀ ਬਣਾਵਾਂਗੇ। ਤੇ ਇੱਧਰ ਧਰੀ ਹੋਈ ਆ ਜੀ ਕੜੀ। ਸਾਰੀ ਫੈਮਿਲੀ ਨੂੰ ਕੱਢ ਕੇ ਦੇ ਤੇ ਆ ਕੜੀ ਚੌਲ ਤੇ ਲੱਗੇ ਹੋਏ ਆ ਜੀ ਖਾਣ। ਦੇਖੋ, ਤੇ ਇੱਧਰ ਮੰਮੀ ਲੱਗੇ ਹੋਏ ਆ। ਅਨੂ, ਟੇਸਟੀ ਹੈ ਚਾਵਲ? ਅਨੂ, ਚਾਵਲ ਟੇਸਟੀ ਆ ਹੈ? ਅੱਛਾ, ਸਿਆਰ ਕਿਆ ਮਾਰਾ ਸੀ ਕਹਿੰਦੇ ਹਾਂ।
ਚਲੋ।
ਤੇ ਆਪਾਂ ਜੀ ਲੱਗੇ ਹੁਣ ਰੋਟੀ ਖਾਵਾਂਗੇ, ਬਾਕੀ ਤਾਂ ਪਰਿਵਾਰ ਚੌਲ ਖਾ ਰਿਹਾ ਹੈ। ਤੇ ਚਲੋ ਜੀ, ਹੁਣ ਆਪਾਂ ਖਾਣਾ ਖਾਣ ਤੋਂ ਬਾਅਦ ਮਿਲਾਂਗੇ। ਤੇ ਹੁਣ ਜੀ ਆਪਾਂ ਚਲਾਈ ਸੀ ਬਾਹਰ ਵਾਲੀ ਮੋਟਰ ਤੇ ਮੋਟਰ ਤੇ ਲੱਗੇ ਆ ਜੀ ਕੱਪੜੇ ਧੋਣ। ਟਾਈਮ ਹੋ ਗਿਆ ਜੀ ਦੁਪਹਿਰ ਦਾ ਦੋ ਵਜੇ ਦਾ, ਦੋ ਜਾਂ ਢਾਈ, ਬਸ ਇੰਨਾ ਟਾਈਮ ਹੈ। ਤੇ ਮੈਂ ਕੱਪੜੇ ਧੋਣ ਲੱਗੀ ਹੋਈ ਹਾਂ। ਕੱਪੜੇ ਕਾਫੀ ਜ਼ਿਆਦਾ ਜੁੜੇ ਪਏ ਸੀ ਕਿਉਂਕਿ ਇੱਕ ਤਾਂ ਗਰਮੀ ਹੈ, ਲਾਈਟ ਲੂਟ ਹੈ ਨਹੀਂ ਤੇ ਬੱਚੇ ਫਿਰ ਵਾਰ-ਵਾਰ ਨਹਾ ਲੈਂਦੇ ਆ ਤੇ ਕੱਪੜੇ ਵਾਹਵਾ ਬਣ ਗਏ। ਤੇ ਇੱਕ ਆਦਤ ਮਸ਼ੀਨਾਂ 'ਚ ਪਈ ਹੋਈ ਆ ਧੋਣ ਦੀ ਤੇ ਹੱਥਾਂ 'ਤੇ ਧੋਣੇ ਵੀ ਔਖੇ ਲੱਗਦੇ ਆ। ਬਾਕੀ ਹੁਣ ਦੋ ਦਿਨ ਤੋਂ ਆਪਾਂ ਨੂੰ ਹੋ ਗਿਆ ਹੱਥਾਂ 'ਤੇ ਹੀ ਧੋਂਦੇ ਆ ਕਿਉਂਕਿ ਆਪਣੇ ਲਾਈਟ ਹੈ ਨਹੀਂ। ਤੇ ਚਲੋ ਜੀ, ਆਪਾਂ ਹੁਣ ਥੋੜ੍ਹਾ ਥੋੜ੍ਹਾ ਕੱਪੜੇ ਧੋ ਲੈਂਦੇ ਹਾਂ ਤੇ ਫਿਰ ਜੀ ਆਪਾਂ ਸ਼ਾਮ ਦੇ ਕੰਮ ਕਰਾਂਗੇ ਸ਼ੁਰੂ। ਕੱਲ੍ਹ ਪਾਪਾ ਜੀ ਪਾਣੀ ਪਿੰਡੋਂ ਭਰ ਕੇ ਲਿਆਏ ਸੀ ਤੇ ਅੱਜ ਵੀ ਆਪਾਂ ਆਪਣੀ ਮੋਟਰ ਚਲਾ ਕੇ ਤੇ ਭਰ ਲਿਆ ਪਾਣੀ ਤੇ ਡਰੰਮ ਵੀ ਭਰ ਕੇ ਰੱਖ ਲਏ ਤੇ ਸ਼ਾਮ ਨੂੰ ਨਹਾ ਧੋ ਲੈਣਗੇ ਸਾਰੇ ਬੱਚੇ ਵੀ ਤੇ ਸਾਰੇ ਇੱਥੋਂ ਭਰ ਕੇ ਲੈ ਜਾਣਗੇ ਘਰੇ।
ਪਤਾ ਕੋਈ ਨਹੀਂ। ਤੇਰੀ ਵੀਡੀਓ ਬਣਾਈ ਨੇ।
ਆਪਾਂ ਜੀ ਪਾਣੀ ਖੇਤ ਲਾਇਆ ਹੋਇਆ ਮਿਰਚਾਂ ਨੂੰ ਤੇ ਚਲੋ ਜੀ, ਹੁਣ ਆਪਾਂ ਘਰ ਆ ਗਏ ਆ। ਘਰੇ ਆ ਕੇ ਤੇ ਕੱਪੜੇ ਸੁੱਕਣੇ ਪਾ ਤੇ ਆ। ਇੱਥੇ ਪਹਿਲਾਂ ਟਰੈਕਟਰ ਖੜਿਆ ਸੀ ਤੇ ਤਾਂ ਗੁਰਜੋਤ ਦੇ ਪਾਪਾ ਨੂੰ ਕਿਹਾ ਕਿ ਪਾਸੇ ਕਰ, ਇੱਥੇ ਕੱਪੜੇ ਸੁੱਕਣੇ ਪਾਈਏ। ਤੇ ਆਪਣੀ ਜਿੱਥੇ ਡਬਲ ਤਾਰ ਬੰਨੀ ਹੋਈ ਏ, ਇੱਕ ਪਰਲੀ ਸਾਈਡ ਨਾਲ ਤੇ ਨਾਲ ਇੱਧਰ। ਆਪਣੀ ਥੋੜ੍ਹੀ ਜਿਹੀ ਪ੍ਰੋਬਲਮ ਹੈ, ਤਾਰ ਬੰਨਣ ਦੀ ਜਗ੍ਹਾ ਨਹੀਂ ਹੈਗੀ ਤੇ ਕੱਪੜੇ ਵੀ ਵਾਰ-ਵਾਰ ਫਿਰ ਛੱਤ 'ਤੇ ਵੀ ਨਹੀਂ ਚੜ੍ਹਿਆ ਜਾਂਦਾ ਪਾਉਣ ਵਾਸਤੇ ਤੇ ਔਖਾ ਹੁੰਦਾ ਹੈ ਤੇ ਪਾਉਣੇ ਤਾਂ ਨੀਚੇ ਹੀ ਪੈਂਦੇ ਆ। ਤੇ ਚਲੋ ਜੀ, ਆਪਾਂ ਕੱਪੜੇ ਸੁੱਕਣੇ ਪਾ ਲੈਂਦੇ ਹਾਂ ਤੇ ਬਾਹਰ ਬਾਕੀ ਦੇ ਕੰਮ ਕਾਰ ਫਿਰ ਸ਼ੁਰੂ ਕਰਾਂਗੇ। ਲਾਈਟ ਤੋਂ ਬਿਨਾਂ ਤਾਂ ਜੀ ਕੋਈ ਹਾਲ ਨਹੀਂ ਹੁੰਦਾ, ਕੋਈ ਹਾਲ ਵੀ। ਸਾਡੇ ਹੁਣ ਇੱਥੇ ਚਾਰ ਦਿਨ ਹੋ ਗਏ ਆ ਤੇ ਟਰਾਂਸਫਾਰਮ ਵੀ ਸੜਿਆ ਪਿਆ। ਇਸ ਤਰ੍ਹਾਂ ਤੱਕ ਪਹਿਲਾਂ ਕਦੀ ਵੀ ਨਹੀਂ ਹੋਈ ਵੀ ਇੰਨੇ ਦਿਨ ਤੱਕ ਟਰਾਂਸਫਾਰਮ ਨਾ ਮਿਲੇ। ਪਤਾ ਨਹੀਂ ਹੁਣ ਕੀ ਬਣਾਈ ਬੈਠੇ ਆ, ਚੱਕਰ ਕੀ ਆ। ਤੇ ਹੁਣ ਜੀ ਮੈਂ ਨਹਾ ਧੋ ਲਿਆ ਸੀ ਤੇ ਪਾਣੀ ਦਾ ਵਾਟਰ ਕੂਲਰ ਜਿਹੜਾ ਹੁਣ ਬਾਹਰ ਰੱਖ ਦਿੰਦੇ ਹਾਂ ਸ਼ਾਮ ਨੂੰ, ਤੇ ਉਹ ਮੈਂ ਰੱਖ ਰਹੀ ਹਾਂ ਜੀ।
ਨਾ ਕਰੋ। ਹਾਂ, ਇਹ ਹੱਕਦੀ ਪਈ। ਹਾਂ, ਖੜੀ ਰਹਿ। ਇਹ ਪਾਣੀ ਪੀਣੀ ਨਾ।
ਇਹ ਆ ਦੇਖੋ ਜੀ, ਅਨਰੀਤ ਵੀ ਮੇਰੇ ਪਿੱਛੇ ਪਿੱਛੇ ਚੜ੍ਹ ਆਈ ਆ। ਬਹੁਤ ਸ਼ੌਂਕ ਇਹਨੂੰ ਪਾਣੀ 'ਚ ਖੇਡਣ ਦਾ, ਬੜਾ ਹੀ ਜ਼ਿਆਦਾ। ਬਸ ਪਾਣੀ ਨੂੰ ਦਿਸ ਜਾਵੇ ਸਹੀ ਤੇ ਬਸ ਭੱਜ ਭੱਜ ਜਾਂਦੀ ਆ ਪਾਣੀ 'ਚ। ਤੇ ਹੁਣ ਜੀ ਮੈਂ ਲੈ ਕੇ ਆਈ ਆ ਪਾਣੀ ਤੇ ਬਾਹਰ ਜੇ ਆਪਾਂ ਜਿਹੜਾ ਢੋਲ ਭਰ ਕੇ ਰੱਖਿਆ ਡਰਮ, ਤੇ ਉੱਥੋਂ ਮੈਂ ਪਾਣੀ ਲੈ ਕੇ ਆ ਰਹੀ ਹਾਂ ਭਾਂਡਿਆਂ ਵਾਸਤੇ। ਤੇ ਬਰਤਨ ਸਾਫ਼ ਕਰਾਂਗੇ ਜੀ ਆਪਾਂ ਇਸ ਪਾਣੀ ਨਾਲ। ਤੇ ਗਰਮੀ ਵੀ ਜੀ ਬਹੁਤ ਜ਼ਿਆਦਾ ਏ, ਹੱਥ ਵਾਲੇ ਪੱਖਿਆਂ ਨਾਲ ਕੰਮ ਚਲਾਈ ਖੜ੍ਹੇ ਆ, ਕਿਉਂਕਿ ਹਾਲੇ ਤੱਕ ਕੋਈ ਟਰਾਂਸਫਾਰਮ ਦਾ ਨਾਂ ਸੱਦ ਨਹੀਂ ਹੈਗਾ ਮਿਲਣ ਦਾ। ਸਵੇਰ ਦੀ ਪਕਾਈ ਲਵਾਈ ਖੜ੍ਹੇ ਆ। ਤੇ ਚਲੋ ਜੀ, ਹੁਣ ਸ਼ਾਮ ਦਾ ਟਾਈਮ ਹੋ ਗਿਆ ਏ ਤੇ ਮੈਂ ਲੱਗੀ ਹਾਂ ਜਿੱਥੇ ਸਬਜ਼ੀ ਧਰਨ, ਕਿਉਂਕਿ ਅੰਦਰ ਵੀ ਕਾਫੀ ਜ਼ਿਆਦਾ ਹਨੇਰਾ ਏ ਤੇ ਹੁਣ ਤਾਂ ਮੈਂ ਚੁੱਲ੍ਹੇ 'ਤੇ ਹੀ ਅੱਗ ਬਾਲ ਲਈ ਆ।
ਕੱਲ੍ਹ ਤਾਂ ਆਪਾਂ ਸਿਲੰਡਰ ਬਾਹਰ ਕੱਢ ਲਿਆ ਸੀ ਤੇ ਅੱਜ ਮੈਂ ਸੋਚਿਆ ਕਿ ਚੱਲ ਚੁੱਲ੍ਹੇ 'ਤੇ ਬਣਾ ਲੈਂਦੇ ਹਾਂ। ਸੁੱਕੀ ਸਬਜ਼ੀ ਬਣਾਉਣੀ ਹੈ ਟਿੰਡਿਆਂ ਦੀ, ਤੇ ਉਹ ਜੀ ਮੈਂ ਧਰ ਰਹੀ ਹਾਂ ਹੁਣ ਸੁੱਕੀ ਸਬਜ਼ੀ। ਤੇ ਵੈਸੇ ਤਾਂ ਜੀ ਚੁੱਲ੍ਹੇ 'ਤੇ ਸਬਜ਼ੀ ਬਹੁਤ ਟੇਸਟੀ ਬਣਦੀ ਆ, ਤੇ ਬਾਕੀ ਜੀ ਜਿਹਦੇ ਆਪਾਂ ਨੂੰ ਹੁਣ ਸਿਲੰਡਰਾਂ ਦੀ ਆਦਤ ਪੈ ਚੁੱਕੀ ਆ ਤੇ ਕੁਛ ਗਰਮੀ ਵੀ ਆ। ਸਰਦੀਆਂ ਦੇ ਵਿੱਚ ਤਾਂ ਮੈਂ ਜ਼ਿਆਦਾਤਰ ਚੁੱਲ੍ਹੇ 'ਤੇ ਹੀ ਖਾਣਾ ਬਣਾਉਂਦੀ ਹਾਂ, ਤੇ ਹੁਣ ਗਰਮੀ ਕਰਕੇ ਨਾ ਸੇਕਾ ਬਹੁਤ ਪੈਂਦਾ ਚੁੱਲ੍ਹੇ 'ਤੇ, ਤੇ ਜਿਹਦੇ ਕਰਕੇ ਜੀ ਆਪਾਂ ਨੂੰ ਖਾਣਾ ਹੁਣ ਅੰਦਰ ਹੀ ਸਿਲੰਡਰ 'ਤੇ ਬਣਾਉਣਾ ਪੈਂਦਾ ਏ। ਤੇ ਚਲੋ ਜੀ, ਆਪਣੀ ਸਬਜ਼ੀ ਵੀ ਧਰ ਗਈ ਆ, ਤੇ ਸੇਕੇ ਦੇ ਨਾਲ ਕੜਛੀ ਵੀ ਗਰਮ ਹੋ ਗਈ, ਹੁਣ ਮੈਂ ਪੌਣੇ ਨਾਲ ਪਕੜੀ ਆ। ਆਟਾ ਗੁੰਨ ਕੇ ਤੇ ਹੁਣ ਮੈਂ ਬਾਲਤੀ ਆ ਜੀ ਤੰਦੂਰੀ। ਤੇ ਅੱਜ ਜੀ ਆਪਾਂ ਤੰਦੂਰੀ ਰੋਟੀਆਂ ਬਣਾਵਾਂਗੇ, ਕਿਉਂਕਿ ਚੁੱਲ੍ਹੇ 'ਤੇ ਤਾਂ ਫਿਰ ਗਰਮੀ ਬੜੀ ਆ, ਸੇਕਾ ਬਹੁਤ ਪੈਂਦਾ, ਤੰਦੂਰ 'ਤੇ ਫਿਰ ਵਧੀਆ। ਤੇ ਇੱਧਰ ਬੱਚੇ ਵਿਚਾਰੇ ਬਹੁਤ ਗਰਮੀ ਦੇ ਵਿੱਚ ਪਰੇਸ਼ਾਨ ਹੋ ਰਹੇ ਨੇ। ਤੇ ਦੇਖੋ ਜੀ, ਇਹ ਰਾਤ ਦਾ ਇਹ ਆਪਾਂ ਹੁਣ ਛੱਤ ਤੇ ਚਲੇ ਗਏ ਆ, ਮੱਛਰ ਜਾਲੀ ਲਾ ਲਈ ਆ, ਬੱਚਿਆਂ ਨੂੰ ਸੁਲਾ ਤਾ ਆ ਤੇ ਪੱਖਾ ਆਪਾਂ ਕੋਲ ਰੱਖ ਲਿਆ ਹੈ ਜੀ। ਟਰਾਂਸਫਾਰਮ ਮਿਲ ਗਿਆ ਹੈ, ਬਾਰਾਂ ਦਾ ਟਾਈਮ ਹੋ ਗਿਆ ਹੈ, ਤੇ ਸਾਰੇ ਦਿਨ ਦੀ ਭਗਾਈ ਤੋਂ ਬਾਅਦ ਜੀ ਆਪਾਂ ਨੂੰ ਟਰਾਂਸਫਾਰਮ ਰਾਤ ਨੂੰ ਬਾਰਾਂ ਵਜੇ ਮਿਲਿਆ ਏ। ਤੇ ਆਪਣੇ ਜੀ ਸਾਰੇ ਇੱਥੋਂ ਦੇ ਕਹਿੰਦੇ ਲੋਕ ਕਿ ਆਪਾਂ ਹੁਣ ਰਾਤ ਰਾਤ ਲਾ ਕੇ ਹੀ ਛੱਡਣਾ ਆ, ਬਹੁਤ ਔਖਾ ਹੋ ਲਿਆ ਏ। ਤੇ ਇਸ ਕਰਕੇ ਜੀ ਹੁਣ ਬਾਰਾਂ ਵਜੇ ਦਾ ਟਾਈਮ ਆ, ਤੇ ਉਹ ਦੇਖੋ ਉੱਪਰ ਚੜ੍ਹੇ ਖੜ੍ਹੇ ਆ ਤੇ ਟਰਾਂਸਫਾਰਮ ਜੀ ਰੱਖ ਰਹੇ ਆ। ਤੇ ਆਹ ਤਾਂ ਹਾਲ ਹੈ ਜੀ ਆਪਣੇ ਇੰਡੀਆ ਦਾ, ਵੀ ਇਸ ਤਰ੍ਹਾਂ ਜੀ ਖਰਾਬ ਕਰਦੇ ਆ ਲੋਕ ਜਨਤਾ ਨੂੰ। ਤੇ ਦੇਖੋ ਜੀ, ਅੱਜ ਚੌਥਾ ਦਿਨ ਹੋ ਗਿਆ ਹੈ ਤੇ ਹੁਣ ਜਾਂ ਮਿਲਿਆ ਟਰਾਂਸਫਾਰਮ, ਉਹ ਵੀ ਰਾਤ ਨੂੰ ਬਾਰਾਂ ਵਜੇ। ਤੇ ਚਲੋ ਜੀ, ਹੁਣ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਾਰਿਆਂ ਨੂੰ ਜੀ ਸਤਿ ਸ਼੍ਰੀ ਅਕਾਲ।